ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੰਧੂ ਡੇਅਰੀ ਫਾਰਮ ਵਿੱਚ। ਅੱਜ ਆਪਾਂ ਤੁਹਾਡੇ ਲਈ ਚੰਗੀਆਂ ਤਿੰਨ ਝੋਟੀਆਂ ਇੱਕ ਵਹਿੜ ਲੈ ਕੇ ਆਏ ਆ। ਤਿੰਨ ਝੋਟੀਆਂ ਇੱਕ ਵਹਿੜ, ਆਓ ਦਿੰਦੇ ਆ ਫਿਰ ਤੁਹਾਨੂੰ ਇਹਨਾਂ ਬਾਰੇ ਜਾਣਕਾਰੀ। ਪਹਿਲੀ ਝੋਟੀ ਆ ਵੀਰ ਜੀ, ਦੂਜੇ ਸੂਏ ਝੋਟੀ ਆ, ਮਗਰ ਕੱਟਾ, 10 ਦਿਨਾਂ ਦੀ ਸੂਈ ਆ, 9 ਲੀਟਰ ਦੁੱਧ ਤਿਆਰ ਆ। ਚੰਗੀ ਥਣ ਲੇਵੇ ਦੀ, ਚੰਗੀ ਸਾਫ ਆ। ਦੂਜੇ ਸੂਏ ਸੂਈ ਆ, 9 ਲੀਟਰ ਦੁੱਧ ਤਿਆਰ, ਮਗਰ ਕੱਟਾ ਵਾ। ਚੰਗੀ ਥਣ ਲੇਵੇ ਦੀ, ਚੰਗੀ ਸਾਫ, ਠੰਡੀ ਸੀਲ ਝੋਟੀ ਆ। ਇਹਦੀ 90,000 ਡਿਮਾਂਡ ਕਰਦੇ ਆ ਵੀਰ ਜੀ, ਬਾਕੀ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਦੂਜੀ ਝੋਟੀ ਆ ਵੀਰ ਜੀ, ਪਹਿਲੇ ਸੂਏ ਝੋਟੀ ਆ, ਦੋਵਾਂ ਦਿਨਾਂ ਦੀ ਸੂਈ ਆ। ਇਹ ਵੀ ਚੰਗੀ ਥਣ ਲੇਵੇ ਦੀ, ਚੰਗੀ ਸਾਫ ਝੋਟੀ ਆ, ਦੋਵਾਂ ਦਿਨਾਂ ਦੀ ਸੂਈ, ਮਗਰ ਇਹਦੇ ਵੀ ਕੱਟਾ ਵਾ। ਇਹਦੀ 75,000 ਡਿਮਾਂਡ ਕਰਦੇ ਆ ਵੀਰ ਜੀ, ਬਾਕੀ ਮੌਕੇ ਤੇ ਮਾਣ ਤਾਨ ਇਹਦਾ ਵੀ ਕੀਤਾ ਜਾਊਗਾ। ਤੀਜੀ ਆਪਣੇ ਕੋਲ ਵਹਿੜ ਆ, ਇਹ ਵੀ ਦੋਵਾਂ ਦਿਨਾਂ ਦੀ ਸੂਈ, ਮਗਰ ਵੱਛੀ ਵਹਿੜ ਆ ਇਹਦੇ, ਵੱਛੀ ਆ ਵਹਿੜ ਦੇ, HF ਚੰਗੀ ਬਰੀਡ ਦੀ ਵੱਛੀ ਮਗਰ ਇਹਦੇ। ਇਹਦੇ ਥੱਲੇ 9 ਲੀਟਰ ਦੁੱਧ ਤਿਆਰ ਆ ਵੀਰ ਜੀ। 45,000 ਦੀ ਡਿਮਾਂਡ ਕਰਦੇ ਆ ਵੀਰ ਜੀ। ਚੰਗੀ ਥਣ ਲੇਵੇ ਦੀ, ਚੰਗੀ ਸਾਫ ਪਹਿਲਣ ਵਹਿੜ ਆ, HF ਵੱਛੀ ਮਗਰ, ਚੰਗੀ ਥਣ ਲੇਵੇ ਦੀ, ਚੰਗੀ ਸਾਫ, ਚੰਗੀ ਠੰਡੀ ਸੀਲ ਵਹਿੜ ਆ ਵੀਰ ਜੀ। ਦੋਵਾਂ ਦਿਨਾਂ ਦੀ ਸੂਈ ਆ, 8-9 ਲੀਟਰ ਦੁੱਧ ਤਿਆਰ ਹੈ ਥੱਲੇ। ਤੀਜੀ ਵੀਰ ਜੀ ਝੋਟੀ ਆ, ਦੂਜੇ ਸੂਏ ਝੋਟੀ ਆ, ਇਹਦੇ ਮਗਰ ਕੱਟੀ ਆ, 15 ਦਿਨਾਂ ਦੀ ਸੂਈ ਆ, 12 ਲੀਟਰ ਦੁੱਧ ਤਿਆਰ ਹੈ ਇਹਦੇ ਥੱਲੇ, ਮਗਰ ਕੱਟੀ ਇਹਦੇ, 15 ਦਿਨਾਂ ਦੀ ਸੂਈ, ਦੂਜੇ ਸੂਏ ਝੋਟੀ ਆ। ਇਹ ਵੀ ਚੰਗੀ ਥਣ ਲੇਵੇ ਦੀ, ਚੰਗੀ ਸਾਫ, ਚੰਗੀ ਕੱਦ ਵਜਨ ਵਾਲੀ ਝੋਟੀ ਆ। ਇਹਦੀ ਵੀਰ ਜੀ ਡਿਮਾਂਡ 1,10,000 ਕਰਦੇ ਆ, ਬਾਕੀ ਮਾਣ ਤਾਨ ਇਹ 'ਚੋਂ ਕੀਤਾ ਜਾਊਗਾ। ਚੰਗੀ ਠੰਡੀ ਸੀਲ ਝੋਟੀ, ਕੱਦ ਵਜਨ ਵਾਲੀ। ਐਡਰੈਸ ਨੋਟ ਕਰ ਸਕਦੇ ਜੀ, ਪਿੰਡ ਪੱਖੋਪੁਰ, ਜ਼ਿਲ੍ਹਾ ਤਰਨਤਾਰਨ, ਬਲਵਿੰਦਰ ਸਿੰਘ ਦੇ ਘਰੇ। ਨੰਬਰ ਨੋਟ ਕਰ ਸਕਦੇ 9814057462, ਪਿੰਡ ਪੱਖੋਪੁਰ, ਜ਼ਿਲ੍ਹਾ ਤਰਨਤਾਰਨ। ਧੰਨਵਾਦ।